ਵੇਖੋ, ਵੈਸੇ ਤੇ ਇਹ ਜਿਹੜੀ ਤਕਨੀਕ ਆ AI ਵਾਲੀ, ਮੈਂ ਪਿਛਲੇ ਦਿਨੀ ਇੱਕ ਬਿਆਨ ਵੀ ਜਾਰੀ ਕੀਤਾ ਹੈ। ਜਿਹੜੀਆਂ ਵੱਖ-ਵੱਖ ਕੰਪਨੀਆਂ ਵਾ, ਗੂਗਲ ਵਾ, WhatsApp ਆ, ਹਰ ਇੱਕ ਦੀ ਆਪਣੀ AI ਆ। ਚਾਹੀਦਾ ਤੇ ਇਹ ਆ ਵੀ ਜਿਹੜੀ ਇੱਥੋਂ ਦੀ ਕੇਂਦਰ ਦੀ ਸਰਕਾਰ ਆ, ਉਹ ਸਾਰੀਆਂ ਕੰਪਨੀਆਂ ਨੂੰ ਕੋਈ ਆਦੇਸ਼ ਕਰੇ ਵੀ ਇਹੋ ਜਿਹੀ ਕੋਈ ਵੀ ਕੰਪਨੀ ਜਿਹੜੀ ਆ, ਉਹ ਕਿਸੇ ਵੀ ਧਰਮ ਦੇ ਸਰੋਕਾਰਾਂ ਦਾ ਖਿਆਲ ਰੱਖੇ, ਕਿਸੇ ਦੇ ਵੀ ਮਨਾਂ ਨੂੰ ਠੇਸ ਨਾ ਪਹੁੰਚਾਵੇ। ਹੁਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿੱਥੇ ਸਿੱਖਾਂ ਦਾ ਕੇਂਦਰੀ ਸਥਾਨ ਆ, ਉੱਥੇ ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ ਦੇ ਵਿੱਚ ਲੈਂਦਾ ਤੇ ਦੁਨੀਆ ਭਰ ਤੋਂ ਲੋਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਉਂਦੇ ਆ, ਸ੍ਰੀ ਹਰਿਮੰਦਰ ਸਾਹਿਬ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣਦੇ ਆ। ਦਰਬਾਰ ਸਾਹਿਬ ਦੇ ਪ੍ਰਤੀ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਬਣਾਉਣੀਆਂ, ਜਿਹੜੇ ਵੀ ਬੰਦੇ ਬਣਾ ਰਹੇ ਉਹਨਾਂ ਦੀ ਮਾਨਸਿਕਤਾ ਬੜੀ ਭੈੜੀ ਆ। ਸਰਕਾਰ ਨੂੰ ਛੇਤੀ ਤੋਂ ਛੇਤੀ ਇਹ ਬੰਦੇ ਜਿਹੜੇ ਟਰੇਸ ਕਰਨੇ ਚਾਹੀਦੇ ਆ ਤੇ ਟਰੇਸ ਕਰਕੇ ਨਸ਼ਰ ਕਰਨੇ ਚਾਹੀਦੇ ਆ, ਕਿਉਂਕਿ ਇਹ ਠੀਕ ਨਹੀਂ ਹੈਗਾ। ਦਰਬਾਰ ਸਾਹਿਬ ਸਿੱਖਾਂ ਦਾ ਦਿਲ ਵਾ ਤੇ ਦਰਬਾਰ ਸਾਹਿਬ ਦੇ ਪ੍ਰਤੀ ਕੋਈ ਇਹੋ ਜਿਹੀ ਇਤਰਾਜ਼ਯੋਗ ਵੀਡੀਓ ਬਣਾਵੇ, ਠੀਕ ਨਹੀਂ ਆ।